ਨਾਨਕੀ ਜੀ ਦੇ ਘਰ ਆਉਂਦੇ। ਬੇਬੇ ਜੀ ਬੜਾ ਚਾਉ ਕੀਤਾ, ਮੰਜਾ ਪਲੰਘ ਡਾਹ ਕਰਕੇ ਸਤਿਗੁਰਾਂ ਨੂੰ ਬਿਠਾਉਣਾ ਕੀਤਾ। ਬੈਠ ਸੱਚੇ ਪਾਤਸ਼ਾਹ ਮਹਾਰਾਜ। ਬੇਬੇ ਜੀ ਪਾਤਸ਼ਾਹ ਦੇ ਪਾਸ ਬੈਠੇ। ਮਹਾਰਾਜ ਆਖਿਆ, ਬੇਬੇ ਜੀ, ਕੀ ਮਨੋਰਥ ਹੈ, ਕਿਵੇਂ ਯਾਦ ਕੀਤਾ? ਬੇਬੇ ਜੀਆਂ ਨੇ ਨਾਲ ਜਦੋਂ ਇਹ ਬਚਨ ਮਹਾਰਾਜ ਕੀਤਾ, ਆਖਣਾ ਕੀਤਾ, ਪਾਤਸ਼ਾਹ, ਆਪਣੇ ਪਵਿੱਤਰ ਹਿਰਦੇ ਦੇ ਵਿੱਚ ਇਸ ਗੱਲ ਨੂੰ ਵਿਚਾਰ ਕੇ ਵੇਖੋ, ਅਸੀਂ ਕਦੇ ਵੀ ਤੁਹਾਡਾ ਬਚਨ ਮੋੜਦੇ ਨਹੀਂ। ਜਦੋਂ ਤੁਸੀਂ ਯਾਦ ਕਰਦੇ ਹੋ, ਅਸੀਂ ਆਉਂਦੇ ਹਾਂ। ਤੇ ਮਹਾਰਾਜ ਜੀਆਂ ਨੂੰ ਬੇਬੇ ਜੀ ਆਖਣ ਲੱਗੇ ਕਿ ਸੁਨੋ ਭਰਾਤ ਪਰਮੇਸ਼ਰ ਰੂਪਾ, ਹੇ ਪਰਮੇਸ਼ਰ ਸਰੂਪ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਵੀਰ ਜੀ, ਮੇਰਾ ਚਿੱਤ ਕੀਤਾ ਸੀ ਆਪ ਜੀਆਂ ਨੂੰ ਮਿਲਣ ਵਾਸਤੇ। ਹੇ ਜਗਤ ਦੇ ਕਰਤਾ, ਆਪ ਜੀਆਂ ਦੀ ਹੀ ਸੱਤਾ ਦੇ ਨਾਲ ਇਹ ਸਾਰਾ